ਪੰਜਾਬ ਪੁਲਿਸ ਦੀ ਜਿਹੜੀ ਕਿ ਇੱਕ ਵਰਦੀ ਪਾਉਂਦਾ ਹੋਇਆ ਦਿਖਾਈ ਦਿੱਤਾ।
ਪੰਜਾਬ ਪੁਲਿਸ ਵਾਲੇ ਪਾਉਂਦੇ।
ਪੰਜਾਬ ਪੁਲਿਸ, ਤੁਸੀਂ ਪੰਜਾਬ ਪੁਲਿਸ ਤੋਂ?
ਨਹੀਂ।
ਡਿਪਾਰਟਮੈਂਟ ਤੋਂ?
ਨਹੀਂ।
ਕਾਰਨ ਹੋਊਗਾ, ਕੋਈ ਆਈਡੀ ਕਾਰਡ ਹੈਗਾ ਤੁਹਾਡੇ ਕੋਲ ਕੋਈ?
ਮੇਰੇ ਕੋਲ ਨਹੀਂ, ਮੇਰੇ ਭਰਾ ਦਾ ਆਈਡੀ ਕਾਰਡ ਹੈਗਾ, ਮੇਰਾ ਥੋੜ੍ਹਾ।
ਅੱਛਾ, ਤੁਹਾਡੇ ਭਰਾ ਦਾ ਆਈਡੀ ਕਾਰਡ ਤੁਹਾਡੇ ਕੋਲ ਹੀ ਹੈ?
ਮੇਰੇ ਕੋਲ ਨਹੀਂ ਹੈਗਾ, ਉਹਦੇ ਕੋਲ ਹੀ ਆ।
ਅੱਛਾ, ਨਹੀਂ ਡਰਾ ਰਹੇ ਹੋ ਕਿਸੇ ਨੂੰ?
ਨਹੀਂ, ਡਰਾ ਨਹੀਂ।
ਡਰਾ ਧਮਕਾ ਰਹੇ ਹੋ? ਤੇ ਪੁਲਿਸ ਦੀ ਵਰਦੀ ਕਿਉਂ ਪਾਈ?
ਪੈ ਗਈ ਬਸ।
ਹੈਂ?
ਪੈ ਗਈ।
ਉਹ ਕਿੱਦਾਂ?
ਘਰੇ ਪਾ ਕੇ ਬੈਠਾ ਸੀ।
ਘਰੇ ਪਾ ਕੇ ਬੈਠੇ ਸੀ? ਤੁਹਾਨੂੰ ਅਥਾਰਟੀ ਹੈਗੀ ਇਦਾਂ ਪਾਉਣ ਦੀ? ਫਿਰ ਤੁਸੀਂ ਕਿਉਂ ਪਾਈ ਹੋਈ ਹੈ?
ਮੈਂ ਤੁਹਾਨੂੰ ਦੱਸਿਆ ਨਾ, ਘਰੇ ਪਾ ਕੇ ਬੈਠਾ ਸੀ।
ਉਹ ਲੋਕਾਂ ਨੂੰ ਬੜਾ ਮਾਣ ਹੈ ਪੁਲਿਸ ਦੇ, ਪਰ ਤੁਸੀਂ ਇਦਾਂ ਕਿਉਂ ਕਰਦੇ ਪਏ ਹੋ?
ਮੈਂ ਤਾਂ ਜੀ ਅਚਾਨਕ ਭਾਈ ਨੇ ਫੋਨ ਕੀਤਾ ਕਿ ਆ ਜਾ, ਮੈਂ ਆ ਗਿਆ। ਮੈਂ ਉੱਦਾਂ ਥੋੜ੍ਹਾ ਹੋਣਾ ਸੀ।
ਇਹ ਲਾਹ ਵੀ ਤਾਂ ਸਕਦੇ ਸੀ ਤੁਸੀਂ। Ludhiana ਦੇ ਬਾਜ਼ਾਰ ਦੇ ਵਿੱਚ ਅਸੀਂ ਇੱਕ ਖਬਰ ਕਰਨ ਆਏ ਸੀਗੇ, ਜਿੱਥੇ ਕਿ ਸਾਨੂੰ ਦੇਖਿਆ ਕਿ ਇੱਕ ਵਿਅਕਤੀ ਜਿਹੜਾ ਕੀ ਹੈ ਪੰਜਾਬ ਪੁਲਿਸ ਦੀ ਜਿਹੜੀ ਕਿ ਇੱਕ ਵਰਦੀ ਪਾਉਂਦਾ ਹੋਇਆ ਦਿਖਾਈ ਦਿੱਤਾ। ਆ ਦੇਖ ਸਕਦੇ ਹੋ, ਹਲੇ ਵੀ ਉਸਨੇ ਵਰਦੀ ਜਿਹੜੀ ਕੀ ਹੈ ਪਾਈ ਹੋਈ ਹੈ। ਜਦੋਂ ਇਸ ਨੇ ਨਾਲ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਮੈਂ ਆਪਣੇ ਭਰਾ ਦੀ ਵਰਦੀ ਪਾਈ ਹੈ। ਜਦੋਂ ਅਸੀਂ ਇਹਨੂੰ ਪੁੱਛਿਆ ਕਿ ਤੁਸੀਂ ਜਾਣਬੁੱਝ ਕੇ ਪਾਈ ਹੈ ਜਾਂ ਕਿੱਦਾਂ, ਤੁਸੀਂ ਕਿਹਾ ਕਿ ਮੈਂ ਅਕਸਰ, ਇਹਦਾ ਕਹਿਣਾ ਕਿ ਮੈਂ ਅਕਸਰ ਹੀ ਇੱਦਾਂ ਜਿਹੜੀ ਕਿ ਹੈ ਵਰਦੀ ਪਾਉਂਦਾ ਹੁੰਦਾ ਦਿਖਾਈ ਦਿੰਦਾ ਵਾ ਤੇ ਆਪਣੇ ਘਰੇ ਵੀ ਪਾ ਕੇ ਜਿਹੜਾ ਕਿ ਹੈ ਬੈਠਾ ਹੁੰਦਾ ਵਾ। ਜਦੋਂ ਇਹਦੇ ਭਰਾ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਉਹਦਾ ਕਹਿਣਾ ਹੈ ਕਿ ਇਹ ਮੈਂ ਗਲਤੀ ਨਾਲ ਵਰਦੀ ਪਾ ਲਈ ਦੀ ਹੈ, ਤੇ ਇਹਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹਦੇ ਵੱਲੋਂ, ਇਹਦੇ ਬੰਦੇ ਵੱਲੋਂ ਦੱਸਿਆ ਜਾਂਦਾ ਵਾ ਕਿ ਮੈਂ ਅਕਸਰ ਹੀ ਇੱਦਾਂ ਘਰ ਵਿੱਚ ਪਾ ਕੇ ਬੈਠਾ ਹੁੰਦਾ ਵਰਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ। ਤੇ ਇਹਦਾ ਭਰਾ ਜਿਹੜਾ ਕੀ ਹੈ CA 1 crime branch ਵਿੱਚ ਦੱਸਿਆ ਜਾ ਰਿਹਾ ਲੱਗਿਆ ਹੋਇਆ ਵਾ। ਤੇ ਵੀਰੇ, ਕੀ ਨਾਮ ਕੀ ਹੈ ਤੁਹਾਡਾ?
ਕ੍ਰਿਸ਼ਨਾ।
ਹੈਂ?
ਕ੍ਰਿਸ਼ਨਾ।
ਕ੍ਰਿਸ਼ਨਾ। ਅੱਛਾ, ਕਿੱਥੇ ਦੁਕਾਨ ਹੈ ਤੁਹਾਡੀ?
ਕਿੱਥੇ? ਸਲੇਮ ਟਾਬਰੀ।
ਸਲੇਮ ਟਾਬਰੀ 'ਚ। ਇਹ ਮੈਨੂੰ ਦੱਸ ਸਕਦੇ ਹੋ ਕਿਉਂ ਵਰਦੀ ਪਾਈ ਹੈ? ਕਾਰਨ ਹੋਊਗਾ, ਕੋਈ ਆਈਡੀ ਕਾਰਡ ਹੈਗਾ ਤੁਹਾਡੇ ਕੋਲ ਕੋਈ?
ਮੇਰੇ ਕੋਲ ਨਹੀਂ, ਮੇਰੇ ਭਰਾ ਦਾ ਆਈਡੀ ਕਾਰਡ ਹੈਗਾ, ਮੇਰਾ ਥੋੜ੍ਹਾ ਵਾ।
ਅੱਛਾ, ਤੁਹਾਡੇ ਭਰਾ ਦਾ ਆਈਡੀ ਕਾਰਡ ਤੁਹਾਡੇ ਕੋਲ ਹੀ ਹੈ?
ਮੇਰੇ ਕੋਲ ਨਹੀਂ ਹੈਗਾ, ਉਹਦੇ ਕੋਲ ਹੀ ਆ।
ਅੱਛਾ, ਨਹੀਂ ਤੁਹਾਨੂੰ ਅਥਾਰਟੀ ਹੈਗੀ ਇਦਾਂ ਪਾਉਣ ਦੀ? ਫਿਰ ਤੁਸੀਂ ਕਿਉਂ ਪਾਈ ਹੋਈ ਹੈ?
ਮੈਂ ਤੁਹਾਨੂੰ ਦੱਸਿਆ ਨਾ, ਘਰੇ ਪਾ ਕੇ ਬੈਠਾ ਸੀ।
ਅੱਛਾ, ਘਰੇ ਪਾ ਕੇ ਬੈਠੇ ਸੀਗੇ। ਇਹ ਕੋਈ ਸਰ, ਇਹ ਸਾਰੀ ਲੋਕਾਂ ਨੂੰ ਬੜਾ ਮਾਣ ਹੈ ਪੁਲਿਸ ਦੇ, ਪਰ ਤੁਸੀਂ ਇਦਾਂ ਕਿਉਂ ਕਰਦੇ ਪਏ ਹੋ?
ਮੈਂ ਤਾਂ ਜੀ ਅਚਾਨਕ ਭਾਈ ਨੇ ਫੋਨ ਕੀਤਾ ਕਿ ਆ ਜਾ, ਮੈਂ ਆ ਗਿਆ। ਮੈਂ ਉੱਦਾਂ ਥੋੜ੍ਹਾ ਹੋਣਾ ਸੀ।
ਇਹ ਲਾਹ ਵੀ ਤਾਂ ਸਕਦੇ ਸੀ ਤੁਸੀਂ, ਜਾਂ ਪੁਲਿਸ ਨਾਲ ਰੋਕੇ ਤਾਂ ਡਰਦੇ ਮਾਰੇ ਪਾਈ ਹੈ?
ਨਹੀਂ, ਨਹੀਂ, ਉੱਦਾਂ ਪਾਈ ਨਹੀਂ।
ਹੈਂ?
ਉੱਦਾਂ ਪਾਈ ਨਹੀਂ, ਮੈਂ ਕਿਹਾ ਕੰਮ ਮਾੜਾ ਹੀ ਜਾਣਾ ਹੋਣਾ, ਮੈਂ ਤਾਂ ਚਲਾ
ਨਹੀਂ, ਇਹ ਕੋਈ ਘਰ ਦੀ ਟੀ-ਸ਼ਰਟ ਹੈ?
ਨਹੀਂ।
ਫਿਰ ਇਹ ਕਿਹਦੀ ਟੀ-ਸ਼ਰਟ ਹੈ?
ਭਰਾ ਦੀ।
ਭਰਾ ਦੀ ਤਾਂ ਹੈਗੀ ਹੈ। ਕਿ ਤੁਹਾਨੂੰ ਇਹਦਾ ਪਰਪਸ ਪਤਾ ਪਾਉਣ ਦਾ ਕੀ ਹੈ?
ਪੰਜਾਬ ਪੁਲਿਸ ਵਾਲੇ ਪਾਉਂਦੇ।
ਪੰਜਾਬ ਪੁਲਿਸ, ਤੁਸੀਂ ਪੰਜਾਬ ਪੁਲਿਸ ਤੋਂ?
ਨਹੀਂ।
ਡਿਪਾਰਟਮੈਂਟ ਤੋਂ?
ਨਹੀਂ।
ਫਿਰ ਕਿਉਂ ਪਾਈ ਤੁਸੀਂ?
ਕੋਈ ਨਹੀਂ ਭਾਈ, ਲਾਹ ਦਿੰਦੇ ਆ।
ਹੈਂ?
ਲਾਹ ਦਿੰਦੇ ਆ, ਕੋਈ ਨਹੀਂ।
ਨਹੀਂ, ਤੁਹਾਨੂੰ ਪਤਾ ਹੈ ਇਹਦਾ ਵੱਡਾ ਇਹ ਫਰਾਡ ਕਿੰਨੇ ਚੱਲ ਰਹੇ ਨੇ?
ਆਹੋ, ਪਤਾ।
ਫਿਰ ਤੁਸੀਂ ਕਿਉਂ ਪਾਈ?
ਅਸੀਂ ਥੋੜ੍ਹਾ ਫਰਾਡ ਕਰਨ ਲਈ ਪਾਈ ਆ।
ਹੈਂ?
ਅਸੀਂ ਫਰਾਡ ਕਰਨ
ਤੁਸੀਂ ਨਹੀਂ ਕਰੋਗੇ, ਤੁਸੀਂ ਨਹੀਂ ਕਰੋਗੇ, ਲੋਕਾਂ ਦੀ ਥਿੰਕਿੰਗ ਕਹਿੰਦੀ ਹੈ ਕਿ ਜੇ ਇਹ ਬੰਦਾ ਫਰਾਡ ਨਾ ਕਰਨ ਆਇਆ ਹੋਵੇ, ਬੰਦਾ ਡਰ ਜਾਂਦਾ ਵਾ, ਪੰਜਾਬ ਪੁਲਿਸ ਆ ਗਈ, ਪਤਾ ਨਹੀਂ ਕੀ ਗੱਲ ਹੋ ਗਈ।
ਉੱਦਾਂ ਦਾ ਟੀ-ਸ਼ਰਟ ਮਿਲਦੀ ਨਹੀਂ ਹੈਗੀ।
ਹੈਂ? ਮੈਂ ਕਿਹਾ ਨਹੀਂ ਮਿਲਦੀ, ਠੀਕ ਹੈ, ਤੁਹਾਨੂੰ ਅਲਾਉਡ ਹੈਗਾ, ਡਿਪਾਰਟਮੈਂਟ ਵੱਲੋਂ ਕਿਹਾ ਜਾਂਦਾ ਕਿ ਹਾਂ ਵੀ ਭਰਾ ਭਰਾ ਦੀ ਟੀ-ਸ਼ਰਟ ਪਾ ਸਕਦਾ।
ਨਹੀਂ।
ਹੈਂ?
ਨਹੀਂ।
ਹੁਣ ਤੁਸੀਂ ਇੱਕ ਸਮਝੋ ਡਾਕਟਰ ਹੋ, ਤੁਹਾਡਾ ਭਰਾ ਤੁਹਾਡੀ ਵਰਦੀ ਪਾ ਕੇ ਚੱਲ ਜਾਏਗਾ ਡਿਪਾਰਟਮੈਂਟ 'ਚ?
ਨਹੀਂ।
ਉਸ ਵਰਦੀ 'ਚ ਪਾ ਕੇ ਚੱਲ ਜਾਏਗਾ?
ਨਹੀਂ।
ਫਿਰ ਤੁਸੀਂ ਕਿਉਂ ਪਾਈ?
ਵੱਡੇ ਅਧਿਕਾਰੀਆਂ ਨੂੰ ਨੌਲੇਜ ਹੈ। ਕੀ ਨਾਮ ਹੈ ਸਰ ਤੁਹਾਡਾ?
ਕ੍ਰਿਸ਼ਨਾ।
ਕ੍ਰਿਸ਼ਨਾ, ਕਿੱਥੋਂ ਰਹਿਣ ਵਾਲੇ ਹੋ?
ਇਹ ਸਲੇਮ ਟਾਬਰੀ।
ਇਹ ਫੋਨ ਫੜ ਲਓ ਪਹਿਲੇ ਆਪਣਾ। ਸਲੇਮ ਟਾਬਰੀ, ਗਲੀ ਨੰਬਰ ਅੱਛਾ, ਇਹ ਕਿਹਦੀ ਵਰਦੀ ਪਾਈ ਤੁਸੀਂ?
2। ਭਰਾ ਦੀ।
ਭਰਾ ਦੀ ਕਿਉਂ ਪਾਈ ਹੈ?
ਮੈਂ ਘਰੇ ਬੈਠਾ ਸੀ, ਮੈਂ ਪਾ ਲਈ, ਭਾਈ ਦਾ ਫੋਨ ਆ, ਪਰਚੇਸ ਕਰਨ ਜਾਣਾ, ਮੈਂ ਆ ਗਿਆ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਮੈਡੀਕਲ ਦਾ।
ਮੈਡੀਕਲ ਦਾ। ਕਿੱਥੇ ਲੱਗੇ ਹੋ?
ਸਲੇਮ ਟਾਬਰੀ।
ਸਲੇਮ ਟਾਬਰੀ ਲੱਗੇ ਹੋ। ਤੁਸੀਂ ਇਹ ਕਿਉਂ, ਹੱਕ ਹੈਗਾ ਤੁਹਾਨੂੰ ਪਾਉਣ ਦਾ, ਅਧਿਕਾਰ ਦਿੱਤਾ ਹੈ?
ਨਹੀਂ।
ਫਿਰ ਤੁਸੀਂ ਕਿੱਦਾਂ ਪਾ ਸਕਦੇ ਹੋ? ਡਰਾ ਰਹੇ ਹੋ ਕਿਸੇ ਨੂੰ?
ਨਹੀਂ, ਡਰਾ ਨਹੀਂ ਰਹੇ।
ਡਰਾ ਧਮਕਾ ਰਹੇ ਹੋ?
ਨਹੀਂ।
ਫਿਰ ਪੁਲਿਸ ਦੀ ਵਰਦੀ ਕਿਉਂ ਪਾਈ ਤੁਸੀਂ?
ਪੈ ਗਈ ਬਸ।
ਹੈਂ?
ਪੈ ਗਈ।
ਉਹ ਕਿੱਦਾਂ?
ਘਰੇ ਪਾ ਕੇ ਬੈਠਾ ਸੀ।
ਘਰੇ ਪਾ ਕੇ ਬੈਠੇ ਸੀ? ਅਕਸਰ ਹੀ ਇਦਾਂ ਹੀ ਪਾਉਂਦੇ ਹੁੰਦੇ?
ਨਹੀਂ।
ਫਿਰ?
ਘਰੇ ਪਾਈ ਹੋਈ ਸੀ, ਅੱਜ ਹੀ ਪਹਿਲੀ ਵਾਰ ਪਾਈ ਹੈ।
ਤੇ ਪਹਿਲੀ ਵਾਰੀ ਪਾਈ ਹੈ। ਭਰਾ ਕਿੱਥੇ ਲੱਗਿਆ ਵਾ?
Crime branch.
Crime branch ਕਿਹੜੇ? CA 1, CA 2, CA 3?
CA 1।
CA 1 ਚ ਲੱਗਿਆ। ਕੀ ਲੱਗੀ ਹੈ?
ਹਾਂਜੀ।
ਕੀ ਲੱਗੇ, ਕਿਹੜੀ ਪੋਸਟ ਹੈ ਉਹਨਾਂ ਦੀ?
Post head constable.
Head constable ਹੈ। ਕੀ ਨਾਮ ਉਹਨਾਂ ਦਾ ਪੂਰਾ?
Paramjot Singh.
Param Paramjot Singh.
Jot Singh.
ਆ ਬਿਲਕੁਲ, ਪਰਮਜੋਤ ਸਿੰਘ CA 1 crime branch ਦੇ ਵਿੱਚ ਲੱਗੇ ਆ, ਦੇਖ ਸਕਦੇ ਹੋ। ਇੱਕ ਵਾਰੀ ਸਰ ਘੁਮਾਓਗੇ ਮਾੜੀ? ਆ ਦੇਖੋ ਕਿ ਪੰਜਾਬ ਪੁਲਿਸ ਦੀ ਵਰਦੀ ਪਵਾਈ ਹੋਈ ਹੈ ਤੇ ਸ਼ਰੇਆਮ ਜਿਹੜੀ ਕੀ ਹੈ ਬਾਜ਼ਾਰ ਦੇ ਵਿੱਚ ਸ਼ਾਪਿੰਗ, ਇੱਥੇ ਸਮਾਨ ਖਰੀਦਣ ਆਇਆ ਵਾ ਇਹ ਵਿਅਕਤੀ। ਆ ਦੇਖੋ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਦੀ ਵਰਦੀ ਦਾ ਦੁਰਉਪਯੋਗ ਕੀਤਾ ਜਾ ਰਿਹਾ ਵਾ। ਹਾਲਾਂਕਿ ਦੱਸਿਆ ਜਾਂਦਾ ਸੀਗਾ ਕਿ ਇੱਥੇ ਕਾਫੀ ਫਰਾਡ ਵਗੈਰਾ ਵੀ ਹੁੰਦੇ ਨੇ, ਫਰਾਡ ਪੁਲਿਸ ਵਾਲੇ ਵੀ ਘੁੰਮਦੇ ਨੇ, ਪਰ ਇਹ ਤਾਂ ਅਸਲੀ ਪੁਲਿਸ ਵਾਲੇ ਦੀ ਭਰਾ ਹੈਗਾ ਵਾ, ਉਸਨੇ ਵਰਦੀ ਪਾ ਕੇ ਬਾਜ਼ਾਰ ਦੇ ਵਿੱਚ ਜਿਹੜੀ ਕਿ ਇੱਥੇ ਸਮਾਨ ਖਰੀਦਣ ਆਇਆ। ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਤਾਂ ਹੁਣ ਅਧਿਕਾਰੀ ਹੀ ਫੈਸਲਾ ਤੈਅ ਕਰਨਗੇ। ਪਰ ਫਿਲਹਾਲ ਦੀ ਘੜੀ ਮੈਂ Ludhiana ਦੇ ਪਿੰਡੀ ਗਲੀ ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਨੂੰ ਇੱਕ ਵਿਅਕਤੀ ਮਿਲਦਾ ਵਾ। ਉਸ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਮੇਰਾ ਭਰਾ ਪੁਲਿਸ ਵਾਲਾ ਹੈਗਾ ਵਾ, ਮੈਂ ਵੈਸੇ ਹੀ ਪਾ ਆਇਆ ਉਹਦੀ ਵਰਦੀ। ਕੀ ਇਹ ਵਰਦੀ ਇੱਦਾਂ ਪਾਣੀ ਲਾਜ਼ਮੀ ਹੈ? ਕੀ ਇੱਦਾਂ ਵਰਦੀ ਪਾਣੀ ਚਾਹੀਦੀ ਹੈ? ਕਿਤੇ ਨਾ ਕਿਤੇ ਗਲਤ ਜਿਹੜਾ ਕੀ ਆ ਸਾਬਿਤ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਵਾ।
ਹੈਲੋ।
ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਯੋਮ ਬੇਦੀ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ।
ਹਾਂਜੀ, ਇਹ ਵਰਦੀ ਪਾਈ ਹੋਈ ਹੈ ਇਹਨੇ ਪੰਜਾਬ ਪੁਲਿਸ ਦੀ, ਪੰਜਾਬ ਪੁਲਿਸ 'ਚ ਹੈ?
ਵਰਦੀ ਤਾਂ ਨਹੀਂ, ਇਹ ਭਰਾ ਹੀ ਆਪਣਾ, ਇਹ ਘਰੇ ਹੀ ਪਈ ਸੀ, ਟੀ-ਸ਼ਰਟ ਪਾ ਗਿਆ ਹੋਣਾ।
ਅੱਛਾ, ਗਲਤੀ ਨਾ ਇਦਾਂ ਤੁਸੀਂ ਦੇ ਸਕਦੇ ਹੋ ਹਰ ਆਪਣੇ ਪਰਿਵਾਰ ਮੈਂਬਰ ਨੂੰ ਵਰਦੀ?
ਗਲਤੀ ਨਾਲ ਤਾਂ ਨਹੀਂ, ਵੈਸੇ ਹੀ ਪਾ ਗਿਆ ਹੋਣਾ, ਘਰੇ ਪਈ ਸੀਗੀ।
ਅੱਛਾ, ਵੈਸੇ ਹੀ ਪਾ ਗਿਆ। ਕੀ ਪੋਸਟ ਹੈ ਤੁਹਾਡੀ? ਹੈਲੋ, ਇਹ ਪਰਮ ਹੈ, ਇਹ ਦੱਸਿਆ ਜਾ ਰਿਹਾ ਕਿ PCR ਵੱਡਾ ਬਾਈ ਲਿਖਿਆ ਹੋਇਆ ਵਾ।
ਹੈਲੋ।
ਸਰ ਸਤਿ ਸ਼੍ਰੀ ਅਕਾਲ ਸਰ, ਯੋਮ ਬੇਦੀ ਗੱਲ ਕਰ ਰਿਹਾ ਸੀ ਸਰ, Ludhiana Live.
ਜੀ ਜੀ ਜੀ।
ਇਹ ਸਰ ਮੈਂ ਨਾ ਇੱਥੇ ਖਬਰ ਕਰਨ ਆਏ ਸੀਗੇ, ਪਿੰਡੀ ਗਲੀ ਦੇ ਵਿੱਚ ਕੋਈ ਸਟੋਰੀ ਕਰਨ ਆਏ ਸੀਗੇ। ਤੇ ਉੱਥੇ ਸਰ ਕੋਈ ਮੈਡੀਕਲ ਦੀ ਦੁਕਾਨ ਤੇ ਨਾ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਖੜਾ ਸੀਗਾ, ਉਹ ਵੀ ਕਮਾਂਡੋ ਦੀ, ਬਲੈਕ ਕਲਰ ਦੀ।
ਅੱਛਾ ਜੀ। ਹੂੰ ਹੂੰ
ਤੇ ਜਦੋਂ ਅਸੀਂ ਸਰ ਉਹਨੂੰ ਪੁੱਛਿਆ ਕਿ ਕਿਸ ਦੀ ਵਰਦੀ ਪਾਈ, ਉਹ ਕਹਿੰਦਾ ਕਿ ਮੈਂ ਆਪਣੇ ਭਰਾ ਦੀ ਵਰਦੀ ਪਾਈ ਆ, ਅਕਸਰ ਹੀ ਮੈਂ ਆਮ ਤੌਰ 'ਤੇ ਘਰ ਦੇ ਵਿੱਚ ਤੇ ਬਾਹਰ ਜਦੋਂ ਜਾਂਦਾ ਪਾ ਕੇ ਫਿਰਦਾ ਰਹਿੰਦਾ। ਤੇ ਸਰ ਇਹਦੇ ਵਿੱਚ ਕੀ ਹੋਈ ਗਈ ਐਕਸ਼ਨ ਕੀ ਹੋਏਗੀ, ਕੀ ਅੱਗੇ ਦੀ ਕਾਰਵਾਈ ਪੁਲਿਸ ਦੀ ਵੱਡੇ ਅਧਿਕਾਰੀ ਦੇਖਣ ਨੂੰ ਮਿਲੇਗੀ ਸਰ?
ਹੂੰ। ਸਾਡੇ ਕੋਲ ਤਾਂ ਤੁਸੀਂ ਕੰਪਲੇਂਟ ਕੋਈ ਦਿੱਤੀ ਹੈ, ਹੋਰ ਤਾਂ ਕਿਸੇ ਨੇ ਦੱਸਿਆ ਨਹੀਂ।
ਜੀ।
ਜੇ ਕੋਈ ਕੰਪਲੇਂਟ ਆਈ ਕਰਾਂਗੇ, ਤੇ ਸਾਡੇ ਨੋਟਿਸ 'ਚ ਆਇਆ ਫਿਰ ਵੀ ਕਰਾਂਗੇ।
ਜੀ। ਜੀ। ਤੇ ਸਰ CA 1 ਦਾ ਦੱਸਿਆ ਜਾ ਰਿਹਾ, ਕਹਿੰਦੇ ਕਿ ਮੈਂ ਹੈੱਡ ਕਾਂਸਟੇਬਲ ਹਾਂ, ਪ੍ਰਭਜੋਤ ਸਿੰਘ ਨਾਮ ਦੱਸਿਆ ਉਹਨੇ, ਪਰਮਜੋਤ।
ਹੂੰ। ਹਾਂ, ਵੈਰੀਫਾਈ ਕਰ ਲੈਣੇ, ਮੈਨੂੰ WhatsApp ਕਰ ਦਿਓ।
ਜੀ sir, thank you sir, thank you.